Waheguru ji ਕਾ khalsa, waheguru ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾਂ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉੱਤਮ ਸਖੀ ਤੇ ਮੱਧਮ ਸਖੀ ਦੇ ਸੰਵਾਦ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਉੱਤਮ ਸਖੀ ਮੱਧਮ ਸਖੀ ਨੂੰ ਸਮਝਾਉਂਦੀ ਹੈ। ਹਰਣਾਖੀ ਕੂ ਸੱਚ ਵੈਣ ਸੁਣਾਈ, ਜੋ ਤਉ ਕਰੇ ਉਧਾਰਣ। ਹੇ ਹਰਣਾਖੀ ਤੋਂ ਭਾਵ ਮ੍ਰਿਗਵਤ ਸੁੰਦਰ ਨੇਤਰਾਂ ਵਾਲੀਏ ਸਖੀਏ, ਵਾ ਹਿਰਨ ਦੀ ਨਿਆਈ ਸੁਰਤੀ ਸਿਮਰਤੀ ਰੂਪ ਵਾ ਪਰੋਖ ਅਪਰੋਖ ਗਿਆਨ ਰੂਪੀ ਸੁੰਦਰ ਨੇਤਰਾਂ ਵਾਲੀਏ ਸਖੀਏ, ਮੈਂ ਤੈਨੂੰ ਸੱਚੇ ਵੈਣ ਹੁੰਦਾ ਬਚਨ ਸੁਣਾਉਂਦੀ ਹਾਂ, ਜਿਹੜੇ ਤਉ ਤੇਰਾ ਉਧਾਰਨ ਉਧਾਰ ਕਰਨ ਵਾਲੇ ਹਨ। ਸੁੰਦਰ ਬਚਨ ਤੁਮ ਸੁਣੋ ਛਬੀਲੀ, ਪਿਰ ਤੈਡਾ ਮਨ ਸਾਧਾਰਨ। ਹੇ ਸ਼ੁਭ ਗੁਣਾਂ ਦੀ ਛਬੀਲੀ ਸੁੰਦਰਤਾ ਵਾਲੀਏ ਵਾ ਸ਼ੋਭਾ ਵਾਲੀਏ, ਤੂੰ ਸੁੰਦਰ ਸੋਹਣੇ ਬਚਨ ਵਾਕਾਂ ਦੇ ਤਾਈਂ ਸੁਣਨਾ ਕਰ, ਤਦ ਪਿਰ ਪਤੀ ਪਰਮੇਸ਼ਰ ਤੈਡਾ ਤੇਰਾ ਮਨ ਚਿੱਤ ਸਾਧਾਰਨ ਸਵਾਰਨਾ ਸੁਧਾਰਨਾ ਕਰੇਗਾ ਵਾ ਲਾਇਕ ਬਣਾ ਦੇਵੇਗਾ ਵਾ ਸਹਿਤ ਆਸਰੇ ਸ਼ੁਭ ਗੁਣਾਂ ਦੇ ਆਸਰੇ ਕਰ ਦੇਵੇਗਾ। ਦੁਰਜਨ ਸੇਤੀ ਨੇਹ ਰਚਾਇਓ, ਦਸ ਵਿਖਾ ਮੈਂ ਕਾਰਣ। ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲੇ ਦੁਰਜਨ ਖੋਟੇ ਪੁਰਖਾਂ ਦੇ ਸੇਤੀ ਹੁੰਦਾ ਨਾਲ ਨੇਹੁ ਪ੍ਰੇਮ ਰਚਾਇਓ ਰਚਾਉਣਾ ਕੀਤਾ ਹੈ। ਮੈਨੂੰ ਦੱਸਣਾ ਕਰ, ਮੈਂ ਵਿਖਾ ਦੇਖਣਾ ਕਰਾਂ ਕਿ ਇਸ ਦਾ ਕੀ ਕਾਰਨ ਹੈ ਜੋ ਤੂੰ ਚੰਗੇ ਸਤਸੰਗੀਆਂ ਨੂੰ ਛੱਡ ਕੇ ਖੋਟੇ ਪੁਰਖਾਂ ਨਾਲ ਪ੍ਰੇਮ ਲਾਉਣਾ ਕੀਤਾ ਹੈ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਹੇ ਸਖੀਏ, ਤੈਨੂੰ ਪਰਮੇਸ਼ਰ ਨੇ ਕਿਸੇ ਵੀ ਪਦਾਰਥ ਕਰਕੇ ਊਣੀ ਖਾਲੀ ਨਹੀਂ ਰੱਖਿਆ ਅਤੇ ਤੂੰ ਕਿਸੇ ਸੰਬੰਧੀ ਕਰਕੇ ਵੀ ਝੂਣੀ ਉਦਾਸੀ ਨਿੰਮੋ ਝੂਣੀ ਨਹੀਂ ਹੈ ਵਾ ਝੋਰਾ ਨਹੀਂ ਅਤੇ ਕਿਸੇ ਹੱਥ ਪੈਰ ਆਦਿ ਅੰਗ ਤੋਂ ਵਿਹੂਣੀ ਬਗੈਰ ਵੀ ਨਹੀਂ ਹੈ, ਭਾਵ ਤੂੰ ਸਾਰਿਆਂ ਅੰਗਾਂ ਦੇ ਸਹਿਤ ਹੈ ਅਥਵਾ ਸ਼ੁਭ ਗੁਣਾਂ ਕਰਕੇ ਤੂੰ ਬੜੀ ਸੋਹਣੀ ਹੈ, ਸ਼ੁਭ ਗੁਣਾਂ ਕਰਕੇ ਵੀ ਬਹੁਤ ਸੁੰਦਰ ਹੈ, ਸੋਹਣੀ ਹੈ, ਕਿਸੇ ਪਾਸਿਓਂ ਵੀ ਤੂੰ ਝੂਰਨੇ ਵਾਲੀ ਵੀ ਨਹੀਂ, ਭਾਵ ਤੈਨੂੰ ਦੈਵੀ ਗੁਣ ਬਖਸ਼ੇ ਅਤੇ ਤੂੰ ਕਿਸੇ ਗਿਆਨ ਸ਼ਾਸਤਰ ਤੋਂ ਵੀ ਵਿਹੂਣੀ ਬਗੈਰ ਨਹੀਂ। ਪਿਰ ਸ਼ੈਲ ਛਬੀਲਾ ਛੱਡ ਗਵਾਇਓ, ਦੁਰਮਤ ਕਰਮ ਵਿਹੂਣੀ। ਤੂੰ ਸ਼ੈਲ ਸੁੰਦਰ ਨਿਤ ਨਵਾਂ ਸਰੂਪ ਰਹਿਣ ਵਾਲੇ ਛਬੀਲਾ ਸ਼ੁਭ ਗੁਣਾਂ ਦੇ ਸ਼ੋਭਾ ਦੇ ਘਰ ਪਿਰ ਪਤੀ ਪਰਮੇਸ਼ਰ ਦੇ ਪ੍ਰਾਪਤੀ ਵਾਲੇ ਗੁਣਾਂ ਨੂੰ ਮਨ ਕਰਕੇ ਤਿਆਗ ਤੇ ਬਾਣੀ ਕਰਕੇ ਗਵਾ ਦਿੱਤਾ ਹੈ। ਇਸ ਕਰਕੇ ਇਹ ਦੁਰਮਤ ਖੋਟੀ ਮਤ ਵਾਲੀਏ, ਤੂੰ ਨਿਸ਼ਕਾਮ ਕਰਮਾਂ ਵਾ ਕਰਮ ਭਾਗਾਂ ਤੋਂ ਵਿਹੂਣੀ ਬਗੈਰ ਕਿਉਂ ਹੋ ਰਹੀ ਆ? ਹੁਣ ਜਗਿਆਸੂ ਰੂਪ ਸਖੀ ਕਹਿੰਦੀ ਹੈ, ਨਾ ਹਉ ਭੁੱਲੀ ਨਾ ਹਉ ਚੁੱਕੀ ਨਾ ਮੈਂ ਨਾਹੀ ਦੋਸਾ। ਹੇ ਸਖੀ, ਨਾ ਮੈਂ ਕਿਸੇ ਪ੍ਰਕਾਰ ਕਰਕੇ ਭੁੱਲੀ ਹਾਂ, ਨਾ ਹਉ ਨਾ ਮੈਂ ਸਿਮਰਨ ਵੱਲੋਂ ਚੁੱਕੀ ਹਾਂ, ਉੱਕੀ ਹਾਂ ਭਾਵ ਭੁੱਲ ਬਹੁਤੀ ਗਲਤੀ ਚੁੱਕ ਥੋੜੀ ਗਲਤੀ ਥੋੜੀ ਬਹੁਤੀ ਚੁੱਕੀ ਭੁੱਲੀ ਵੀ ਨਹੀਂ ਹਾਂ। ਨਾ ਹੀ ਮੇਰੇ ਵਿੱਚ ਮੈਂ ਮਮਤਾ ਹੈ, ਨਾ ਹੀ ਮੇਰੇ ਵਿੱਚ ਕਾਮ ਕ੍ਰੋਧ ਆਦਿ ਦੋਸਾ ਦੋਸ਼ ਹਨ। ਅਥਵਾ ਨਾ ਮੈਂ ਮਨ ਕਰਕੇ ਭੁੱਲੀ, ਨਾ ਮੈਂ ਬਾਣੀ ਕਰਕੇ ਚੁੱਕੀ ਹਾਂ ਅਤੇ ਨਾ ਹੀ ਮੇਰੇ ਤਨ ਵਿੱਚ ਆ ਕਾਮ ਆਦਿ ਕੋਈ ਦੋਸ਼ ਹੈ। ਜਿਤ ਹਉ ਲਾਈ ਤਿਤ ਹਉ ਲੱਗੀ, ਤੂੰ ਸੁਣ ਸੱਚ ਸੰਦੇਸਾ। ਹੇ ਸਖੀ, ਜਿਸ ਪਾਸੇ ਮੈਂ ਸੱਚੇ ਪਾਤਸ਼ਾਹ ਨੇ ਪ੍ਰੇਰ ਕੇ ਲਾਉਣਾ ਕੀਤੀ ਹਾਂ, ਉਸੇ ਪਾਸੇ ਮੈਂ ਭਾਉ ਭਗਤੀ ਵਿੱਚ ਲੱਗੀ ਹਾਂ। ਤੂੰ ਸੁਣ ਸੁਣਨਾ ਕਰ, ਇਹ ਮੇਰਾ ਸੱਚਾ ਸੰਦੇਸ਼ਾ ਸੁਨੇਹਾ ਹੈ। ਹੁਣ ਉੱਤਮ ਸਖੀ ਕਥਨ ਕਰਦੀ ਹੈ। ਸਾਈ ਸੁਹਾਗਣ ਸਾਈ ਭਾਗਣ ਜੈ ਪਿਰ ਕਿਰਪਾ ਧਾਰੀ। ਹੇ ਸਖੀ, ਸਾਈ ਉਹ ਹੀ ਬ੍ਰਹਮ ਗਿਆਨਣ ਸੁਹਾਗਣ ਸੁਹਾਗਵੰਤੀ ਹੈ, ਉਹ ਹੀ ਭਾਗਾਂ ਵਾਲੀ ਹੈ ਵਾ ਨਿਸ਼ਕਾਮ ਕਰਮਾਂ ਭਗਤੀ ਰੂਪ ਕਰਮਾਂ ਵਾਲੀ ਹੈ, ਜਿਸ ਦੇ ਉੱਤੇ ਪਿਰ ਪਤੀ ਪਰਮੇਸ਼ਰ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕੀਤੀ ਹੈ। ਪਿਰ ਔਗਣ ਤਿਸਕੇ ਸਭ ਗਵਾਏ, ਗਲ ਸੇਤੀ ਲਾਏ ਸਵਾਰੀ। ਪਿਰ ਪਤੀ ਪਰਮੇਸ਼ਰ ਨੇ ਉਸਦੇ ਸਾਰੇ ਕਾਮ ਆਦਿ ਔਗਣ ਗੁਨਾਹ ਗਵਾ ਦਿੱਤੇ ਹਨ ਅਤੇ ਆਪਣੇ ਅਭੇਦ ਨਿਸ਼ਚੇ ਰੂਪ ਗਲ ਕੰਠ ਨਾਲ ਲਾ ਕੇ ਉਸ ਦੀ ਭਾਉ ਭਗਤੀ ਦੁਆਰਾ ਜ਼ਿੰਦਗੀ ਸੰਵਾਰਨਾ ਕੀਤੀ ਹੈ ਵਾ ਜ਼ਿੰਦਗੀ ਸੰਵਾਰ ਕਰਕੇ ਅਭੇਦ ਨਿਸ਼ਚੇ ਰੂਪੀ ਕੰਠ ਨਾਲ ਲਾਉਣਾ ਕੀਤੀ ਹੈ। ਹੁਣ ਜਗਿਆਸੂ ਰੂਪ ਮੱਧਮ ਸਖੀ ਕਹਿੰਦੀ ਹੈ। ਕਰਮਹੀਣ ਧਨ ਕਰੈ ਬੇਨੰਤੀ, ਕਦ ਨਾਨਕ ਆਵੈ ਵਾਰੀ। ਮੈਂ ਨਿਸ਼ਕਾਮ ਕਰਮਾਂ ਭਗਤੀ ਰੂਪੀ ਕਰਮਾਂ ਤੋਂ ਹੀਣੀ ਜਗਿਆਸੂ ਰੂਪ ਧਨ ਇਸਤਰੀ ਸਖੀ ਬੇਨੰਤੀ ਬੇਨਤੀ ਕਰਦੀ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਤੀ ਪਰਮੇਸ਼ਰ, ਤੇਰੇ ਭਜਨ ਸਿਮਰਨ ਵਿੱਚ ਜੁੜ ਕਰਕੇ ਤੇਰੀ ਪ੍ਰਾਪਤੀ ਕਰਨ ਦੀ ਮੇਰੀ ਕਦੋਂ ਵਾਰੀ ਆਵੇਗੀ? ਭਾਵ ਮੇਰੀ ਪ੍ਰਾਪਤੀ ਦੀ ਵਾਰੀ ਮਨੁੱਖਾ ਜਨਮ ਵਾ ਬਾਲਕ ਬਚਪਨ ਜਾਂ ਬਿਰਧ ਅਵਸਥਾ ਵਿੱਚ ਆਵੇਗੀ। ਸਭ ਸੁਹਾਗਣ ਮਾਣੈ ਰਲੀਆ, ਇਕ ਦੇਵ ਰਾਤ ਮੁਰਾਰੀ। ਹੇ ਪਤੀ ਪਰਮੇਸ਼ਰ, ਸਾਰੀਆਂ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲੀਆਂ ਸੁਹਾਗਣਾਂ ਸੁਹਾਗਵੰਤੀਆਂ ਤੇਰੀ ਪ੍ਰਾਪਤੀ ਦੀਆਂ ਆਪਸ ਵਿੱਚ ਮਿਲ ਕਲ ਕੇ ਰਲੀਆਂ ਖੁਸ਼ੀਆਂ ਮਾਣਦੀਆਂ। ਇਸ ਲਈ ਹੇ ਮੁਰਾਰੀ ਪਰਮੇਸ਼ਰ, ਮੈਨੂੰ ਵੀ ਇੱਕ ਅਵਸਥਾ ਰੂਪੀ ਰਾਤ ਰਾਤਰੀ ਦੇਣਾ ਕਰੋ। ਮਹੱਲਾ ਪੰਜਵਾ।
ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ। ਹੇ ਮਨਾ, ਤੂੰ ਕਾਹੇ ਕਿਸ ਵਾਸਤੇ ਡੋਲਦਾ ਫਿਰਦਾ ਹੈ? ਉਹ ਹਰੀ ਪਰਮੇਸ਼ਰ ਸਾਰੀਆਂ ਇੱਛਾਵਾਂ ਮਨਸਾ ਪੂਰੀਆਂ ਕਰਨ ਵਾਲਾ ਹੈ, ਇਸ ਲਈ ਇੱਕ ਚਿੱਤ ਹੋ ਕੇ ਉਸ ਨਾਲ ਜੁੜਨਾ ਕਰ। ਸਤਿਗੁਰ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਣ ਹਾਰ। ਤੂੰ ਸਤਿਗੁਰੂ ਸੱਚੇ ਗੁਰੂ ਨੂੰ ਪੁਰਖ ਪੂਰਨ ਅੰਤਰਜਾਮੀ ਜਾਣ ਕੇ ਧਿਆ ਕਰ, ਬਿਰਤੀ ਦੁਆਰਾ ਧਿਆਉਣਾ ਕਰ ਵਾ ਸਤਿਗੁਰਾਂ ਦੁਆਰਾ ਅਕਾਲ ਪੁਰਖ ਨੂੰ ਧਿਆਉਣਾ ਕਰ, ਜੋ ਸਾਰਿਆਂ ਦੁੱਖਾਂ ਨੂੰ ਵਿਸਾਰਣਹਾਰ ਵਿਦਾ ਕਰਨ ਵਾਲਾ ਹੈ। ਹਰ ਨਾਮਾ ਆਰਾਧ ਮਨ ਸਭ ਕਿਲਵਿਖ ਜਾਹੇ ਵਿਕਾਰ। ਹੇ ਮਨ, ਤੂੰ ਹਰੀ ਪਰਮੇਸ਼ਰ ਦੇ ਨਾਮ ਨੂੰ ਭਾਵਨਾ ਨਾਲ ਆਰਾਧ ਯਾਦ ਕਰਿਆ ਕਰ, ਤਾਂ ਸਾਰੇ ਕਿਲਵਿਖ ਪਾਪ ਤੇ ਕਾਮ ਆਦਿਕ ਵਿਕਾਰ ਚਲੇ ਜਾਣਗੇ। ਜਿਨ ਕਉ ਪੂਰਬ ਲਿਖਿਆ ਤਿਨ ਰੰਗ ਲੱਗਾ ਨਿਰੰਕਾਰ। ਹਾਂ, ਜਿਨ੍ਹਾਂ ਦੇ ਪੂਰਬ ਪੂਰਬਲੇ ਨਿਸ਼ਕਾਮ ਕਰਮਾਂ ਦੇ ਸਦਕਾ ਅੰਤঃਕਰਨ ਰੂਪੀ ਮੱਥੇ ਉੱਤੇ ਪ੍ਰਭੂ ਪ੍ਰਾਪਤੀ ਦਾ ਲੇਖ ਲਿਖਿਆ ਹੋਇਆ ਹੈ, ਉਹਨਾਂ ਦਾ ਨਿਰੰਕਾਰ ਪਰਮੇਸ਼ਰ ਨਾਲ ਰੰਗ ਪ੍ਰੇਮ ਲੱਗਾ ਹੋਇਆ ਹੈ। ਓਨੀ ਛੱਡਿਆ ਮਾਇਆ ਸੁਆਵੜਾ ਧਨ ਸੰਚਿਆ ਨਾਮ ਅਪਾਰ। ਉਹਨਾਂ ਪੁਰਖਾਂ ਨੇ ਮਾਇਆ ਪ੍ਰਾਪਤੀ ਦਾ ਸੁਆਵੜਾ ਸੁਆਦ ਪ੍ਰਯੋਜਨ ਛੱਡਿਆ, ਤਿਆਗ ਦਿੱਤਾ ਹੈ ਅਤੇ ਆਪਣੇ ਹਿਰਦੇ ਵਿੱਚ ਅਪਾਰ ਬੇਅੰਤ ਪਰਮੇਸ਼ਰ ਦਾ ਨਾਮ ਰੂਪ ਧਨ ਸੰਚਿਆ ਕਹੀਏ ਇਕੱਠਾ ਕੀਤਾ ਹੈ। ਅਤੇ ਅੱਠੇ ਅੱਠੇ ਪਹਿਰ ਇਕਤੈ ਲਿਵੈ ਮੰਨੇਨ ਹੁਕਮ ਅਪਾਰ। ਉਹ ਅੱਠੇ ਪਹਿਰ ਇਕਤੈ ਹੁੰਦਾ ਇੱਕ ਵਾਹਿਗੁਰੂ ਦੇ ਵਿੱਚ ਹੀ ਲਿਵੈ ਬਿਰਤੀ ਲਗਾ ਕੇ ਰੱਖਦੇ, ਭਾਵ ਉਹਨਾਂ ਦੀ ਹਰ ਵਕਤ ਬਿਰਤੀ ਪਰਮੇਸ਼ਰ ਦੇ ਸਿਮਰਨ ਵਿੱਚ ਜੁੜੀ ਹੀ ਰਹਿੰਦੀ ਹੈ ਅਤੇ ਉਹ ਅਪਾਰ ਬੇਅੰਤ ਪਰਮੇਸ਼ਰ ਦੇ ਹੁਕਮ ਨੂੰ ਮੰਨੇਨ ਕਹੀਏ ਮੰਨਦੇ ਹਨ, ਭਾਵ ਹਰ ਵਕਤ ਰਜ਼ਾ ਵਿੱਚ ਚੱਲਦੇ ਆ। ਜਨ ਨਾਨਕ ਮੰਗੈ ਦਾਨ ਇੱਕ ਦੇਹੁ ਦਰਸ ਮਨ ਪਿਆਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੋ ਕਿ ਹੇ ਪਰਮੇਸ਼ਰ, ਮੈਂ ਆਪ ਜੀ ਦੇ ਪਾਸੋਂ ਇੱਕ ਦਾਨ ਮੰਗਦਾ ਹਾਂ ਕਿ ਮੇਰੇ ਮਨ ਚਿੱਤ ਵਿੱਚ ਪਿਆਰ ਪ੍ਰੇਮ ਕਰਕੇ ਆਪਣੇ ਦਰਸ ਦਰਸ਼ਨ ਬਖਸ਼ ਦੇਣਾ ਕਰੋ। ਪੌੜੀ। ਜਿਸ ਤੂੰ ਆਵਹਿ ਚਿੱਤ ਤਿਸ ਨੂੰ ਸਦਾ ਸੁਖ। ਹੇ ਪਰਮੇਸ਼ਰ, ਜਿਸ ਨੂੰ ਤੂੰ ਚਿੱਤ ਯਾਦ ਆਉਂਦਾ ਹੈ ਉਸ ਨੂੰ ਹਮੇਸ਼ਾ ਰਹਿਣ ਵਾਲਾ ਆਤਮਿਕ ਸੁਖ ਆਨੰਦ ਪ੍ਰਾਪਤ ਹੋ ਜਾਂਦਾ ਹੈ। ਜਿਸ ਤੂੰ ਆਵਹਿ ਚਿੱਤ ਤਿਸ ਜਮ ਨਾਹਿ ਦੁਖ। ਹਾਂ, ਜਿਸ ਨੂੰ ਤੂੰ ਚੇਤੇ ਆਉਂਦਾ ਹੈ, ਯਾਦ ਆਉਂਦਾ ਹੈ, ਉਸ ਨੂੰ ਜਮਾਂ ਨੇ ਵਾ ਜਮ ਜੰਮਣ ਮਰਨ ਵਾ ਜਮਾਂ ਦਾ ਦੁੱਖ ਉੱਕਾ ਹੀ ਨਹੀਂ ਲੱਗਦਾ। ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾੜਿਆ।
ਹੇ ਪਰਮੇਸ਼ਰ, ਜਿਸ ਨੂੰ ਤੂੰ ਚੇਤੇ ਆਉਂਦਾ ਹੈ, ਯਾਦ ਆਉਂਦਾ ਹੈ, ਉਸ ਨੂੰ ਕਿਹੜੀ ਗੱਲ ਦਾ ਕਾੜਿਆ ਝੋਰਾ ਹੋਣਾ, ਭਾਵ ਉਹ ਸਭ ਝੋਰਿਆਂ ਤੋਂ ਪਰੇ ਹੋ ਗਿਆ ਹੈ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਹੇ ਕਰਤਾ ਸਿਰਜਣਹਾਰ ਪਰਮੇਸ਼ਰ, ਜਿਸ ਦਾ ਤੂੰ ਪਿਆਰਾ ਮਿੱਤਰ ਸੱਜਣ ਬਣ ਜਾਂਦਾ ਹੈ, ਉਸ ਦੇ ਸਾਰੇ ਵਿਵਹਾਰਿਕ ਪਰਮਾਰਥ ਸਾਰੇ ਕਾਰਜਾਂ ਨੂੰ ਸੰਵਾਰ ਦਿੱਤਾ ਹੈ। ਜਿਸ ਤੂੰ ਆਵਹਿ ਚਿਤ ਸੋ ਪਰਵਾਣ ਜਨ। ਹੇ ਪਰਮੇਸ਼ਰ, ਜਿਸ ਦੇ ਤੂੰ ਚੇਤੇ ਆਉਂਦਾ ਹੈ, ਉਹ ਜਨ ਪੁਰਖ ਲੋਕ ਪਰਲੋਕ ਵਿੱਚ ਪ੍ਰਵਾਨਿਤ ਹੋ ਜਾਂਦਾ ਹੈ, ਪ੍ਰਮਾਣੀਕ ਹੋ ਜਾਂਦਾ ਹੈ। ਜਿਸ ਤੂੰ ਆਵਹਿ ਚਿਤ ਬਹੁਤਾ ਤਿਸ ਧਨ। ਹੇ ਪਰਮੇਸ਼ਰ, ਜਿਸ ਨੂੰ ਤੂੰ ਚੇਤੇ ਆਉਂਦਾ, ਉਸ ਕੋਲ ਨਾਮ ਬ੍ਰਹਮਾਨੰਦ ਰੂਪੀ ਧਨ ਬਹੁਤਾ ਬੇਅੰਤ ਹੋ ਜਾਂਦਾ ਹੈ। ਜਿਸ ਤੂੰ ਆਵਹਿ ਚਿਤ ਸੋ ਵਡ ਪਰਵਾਰਿਆ। ਜਿਸ ਨੂੰ ਤੂੰ ਚੇਤੇ ਆਉਂਦਾ ਹੈ, ਉਹ ਦੈਵੀ ਸੰਪਦਾ ਰੂਪੀ ਵੱਡੇ ਪਰਿਵਾਰ ਵਾਲਾ ਹੋ ਜਾਂਦਾ। ਉਹ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਕੇ ਵੱਡਾ ਹੈ ਅਤੇ ਸੰਸਾਰ ਦੀ ਪਾਰ ਵਾਰਿਆ, ਵਾਰਿਆ ਆਂਦਾ ਵਾੜ ਤੋਂ ਪਰ ਪਰੇ ਹੋ ਗਿਆ ਹੈ, ਭਾਵ ਬੰਧਨਾਂ ਤੋਂ ਮੁਕਤ ਹੋ ਗਿਆ ਹੈ। ਜਿਸ ਤੂੰ ਆਵਹਿ ਚਿਤ ਤਿਨ ਕੁਲ ਉਧਾਰਿਆ। ਹਾਂ, ਜਿਸ ਨੂੰ ਤੂੰ ਚੇਤੇ ਆਉਂਦਾ ਹੈ, ਉਸਨੇ ਆਪਣੀਆਂ ਕੁਲਾਂ ਦਾ ਵੀ ਉਧਾਰਿਆ, ਭਲਾ ਕਰ ਲਿਆ ਹੈ। ਵਾ ਉਸਨੇ ਦੈਵੀ ਸੰਪਦਾ ਨੂੰ ਆਸਰੀ ਸੰਪਦਾ ਤੋਂ ਛਡਾਉਣ ਰੂਪ ਕੁਲਾਂ ਦਾ ਉਧਾਰ ਕਰ ਲਿਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।